ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਕੱਦੂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਜੀ। ਇਹ ਸਬਜ਼ੀ ਆਪਾਂ ਖੱਟ ਮਿੱਠੀ ਅਤੇ ਚਟਪਟੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ ਜੀ। ਇਹਨੂੰ ਕਈ ਪੇਠਾ ਵੀ ਕਹਿੰਦੇ ਆ, ਪਰ ਸਾਡੇ ਵੱਲ ਇਹਨੂੰ ਕੱਦੂ ਕਿਹਾ ਜਾਂਦਾ ਹੈ ਜੀ। ਇੱਧਰ ਆਪਾਂ ਇੱਕ ਕਿਲੋ ਕੱਦੂ ਲਿਆ ਏ, ਸੱਤ ਅੱਠ ਹਰੀਆਂ ਮਿਰਚਾਂ ਲਈਆਂ ਨੇ, ਚਾਰ ਟਮਾਟਰ ਲਏ ਆ, ਤਿੰਨ ਆਪਾਂ ਪਿਆਜ਼ ਲਏ ਆ ਜੀ। ਇੱਕ ਪੋਥੀ ਮੈਂ ਇੱਥੇ ਲਸਣ ਦੀ ਛਿੱਲ ਲਈ ਆ ਤੇ ਦੋ ਕੁ ਟੁਕੜੇ ਆਪਾਂ ਅਦਰਕ ਦੇ ਲਏ ਆ। ਲਸਣ ਅਤੇ ਅਦਰਕ ਨੂੰ ਆਪਾਂ ਪੇਸਟ ਤਿਆਰ ਕਰ ਲਾਂਗੇ ਇਹਨਾਂ ਦਾ। ਹਰੀਆਂ ਮਿਰਚਾਂ ਵੀ ਆਪਾਂ ਕੁੱਟ ਲਵਾਂਗੇ ਤੇ ਪਿਆਜ਼, ਟਮਾਟਰ ਅਤੇ ਕੱਦੂ ਆਪਾਂ ਕਟਿੰਗ ਕਰਾਂਗੇ ਇਹਨਾਂ ਦੀ। ਮਿਲਦੇ ਹਾਂ ਤੁਹਾਨੂੰ ਸਾਰਾ ਸਮਾਨ ਤਿਆਰ ਕਰਨ ਤੋਂ ਬਾਅਦ। ਕੱਦੂ ਆਪਾਂ ਨੇ ਕੱਟ ਲਿਆ ਹੈ ਜੀ। ਆਪਾਂ ਨੇ ਛਿਲਕਾ ਨਹੀਂ ਉਤਾਰਿਆ ਕਿਉਂਕਿ ਇਹਦਾ ਛਿਲਕਾ ਜਿਹੜਾ ਕੱਚਾ ਸੀ। ਅਗਰ ਤੁਹਾਨੂੰ ਪੱਕਾ ਲੱਗਦਾ ਤਾਂ ਤੁਸੀਂ ਉਤਾਰ ਸਕਦੇ ਹੋ। ਟਮਾਟਰ ਵੀ ਆਪਾਂ ਕੱਟ ਲਏ ਆ ਜੀ। ਪਿਆਜ਼ ਆਪਾਂ ਲੰਬਾ ਲੰਬਾ ਕੱਟ ਲਿਆ ਹੈ। ਹਰੀ ਮਿਰਚ ਦਾ ਵੀ ਪੇਸਟ ਤਿਆਰ ਕਰ ਲਿਆ ਤੇ ਲਸਣ ਅਤੇ ਅਦਰਕ ਦਾ ਵੀ। ਬਾਕੀ ਜੋ ਸਮਾਨ ਪਾਉਣਾ ਹੈ ਆਪਾਂ ਉਹ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਕੜਾਹੀ ਆਪਾਂ ਰੱਖ ਲਈ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਧਿਆਨ ਰਹੇ, ਜਿਹੜੀ ਕੱਦੂ ਦੀ ਸਬਜ਼ੀ ਆ ਉਹ ਸਰੋਂ ਦੇ ਤੇਲ ਵਿੱਚ ਹੀ ਵਧੀਆ ਬਣਦੀ ਆ। ਸਰੋਂ ਦਾ ਤੇਲ ਇਹਦੇ ਵਿੱਚ ਕੱਦੂ ਦੀ ਸਬਜ਼ੀ ਵਿੱਚ ਥੋੜਾ ਜਿਹਾ ਪੈਂਦਾ ਵੀ ਵੱਧ ਆ। ਸੋ ਆਪਾਂ ਡੇਢ ਕੜਛੀ ਜਿਹੜੀ ਆ ਤੇਲ ਦੀ ਲੈ ਲਈ ਆ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਜੀ। ਇੱਕ ਚਮਚ ਮੈਂ ਸਾਬਤ ਧਨੀਆ ਲਿਆ ਸੀ, ਉਹਨੂੰ ਮੈਂ ਹੱਥਾਂ ਉੱਤੇ ਇਸ ਤਰ੍ਹਾਂ ਕਰਕੇ ਦਰਦਰਾ ਜਿਹਾ ਕਰ ਲਿਆ ਹੈ ਜੀ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਜੀ। ਹੁਣ ਆਪਾਂ ਇੱਕ ਚਮਚ ਜੀਰਾ, ਇੱਕ ਚਮਚ ਸਾਬਤ ਧਨੀਆ ਤੇ ਇੱਕ ਚਮਚ ਆਪਾਂ ਸੁੱਕੇ ਮੇਥੇ ਜਿਹੜੇ ਆਪਾਂ ਕੜ੍ਹੀ ਵਿੱਚ ਵੀ ਪਾਉਂਦੇ ਹੁੰਦੇ ਆ। ਇਹ ਅਗਰ ਤੁਸੀਂ ਭੰਡਾਰੇ ਵਾਲੀ ਸਬਜ਼ੀ ਦਾ ਸਵਾਦ ਲੈਣਾ ਹੈ ਘਰ ਵਿੱਚ ਬਣਾ ਕੇ ਤਾਂ ਇਹ ਚੀਜ਼ਾਂ ਜਿਹੜੀਆਂ ਲਾਜ਼ਮੀ ਪਾਉਣੀਆਂ ਨੇ ਜੀ। ਦੋ ਆਪਾਂ ਤੇਜ਼ ਪੱਤੇ ਪਾਵਾਂਗੇ ਤੇ ਤਿੰਨ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ। ਥੋੜੀ ਜਿਹੀ ਪਹਿਲਾਂ ਆਪਾਂ ਹਿੰਗ ਪਾ ਲਵਾਂਗੇ। ਹੁਣ ਇਹ ਸਾਰੀਆਂ ਚੀਜ਼ਾਂ ਪਾ ਦੇਵਾਂਗੇ ਆਪਾਂ। ਨਾਲ ਹੀ ਪਾ ਦੇਵਾਂਗੇ ਆਪਾਂ ਲਸਣ ਪਿਆਜ਼ ਦਾ, ਲਸਣ ਔਰ ਅਦਰਕ ਦਾ ਪੇਸਟ। ਲਸਣ ਤੇ ਅਦਰਕ ਨੂੰ ਥੋੜਾ ਜਿਹਾ ਸੇਕ ਲੱਗਣ ਤੋਂ ਬਾਅਦ ਆਪਾਂ ਪਿਆਜ਼ ਪਾ ਦੇਵਾਂਗੇ ਜੀ। ਪਿਆਜ਼ਾਂ ਨੂੰ ਆਪਾਂ ਨੇ ਪੰਜਾਹ ਕੁ ਪਰਸੈਂਟ ਫਰਾਈ ਕਰ ਲੈਣਾ ਹੈ ਪਹਿਲਾਂ, ਮਤਲਬ ਜ਼ਿਆਦਾ ਨਹੀਂ ਕਰਨੇ। ਪਿਆਜ਼ ਪਹਿਲਾਂ ਨਾਲੋਂ ਫਰਾਈ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਵੀ ਆਪਾਂ ਥੋੜਾ ਜਿਹਾ ਫਰਾਈ ਕਰਾਂਗੇ।
ਤੇ ਮੈਂ ਘਰੇ ਸੁਕਾਈ ਹੋਈ ਸੁੱਕੀ ਮੇਥੀ ਹੈ ਜੀ, ਇਹ ਵੀ ਆਪਾਂ ਪਾ ਦੇਵਾਂਗੇ। ਇਹ ਪਾਉਣ ਦੇ ਨਾਲ ਵੀ ਫਲੇਵਰ ਬਹੁਤ ਵਧੀਆ ਹੁੰਦਾ ਸਬਜ਼ੀ ਦਾ। ਪਿਆਜ਼ ਫਰਾਈ ਹੋ ਗਏ ਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ, ਛੋਟੀ ਚਮਚ ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ ਪਾ ਦੇਵਾਂਗੇ ਜੀ। ਇਹ ਮਿਰਚ ਤੁਹਾਡੇ ਕੋਲ ਹੈਗੀ ਆ ਪਾ ਲਿਓ, ਨਹੀਂ ਹੈਗੀ ਤਾਂ ਸਰ ਜੂਗਾ। ਆਪਾਂ ਪਾਵਾਂਗੇ ਜੀ ਇਹਦੇ ਵਿੱਚ ਦੋ ਤਿੰਨ ਚਮਚ ਸ਼ੱਕਰ ਦੇ। ਆਪਾਂ ਖੱਟ ਮਿੱਠਾ ਕੱਦੂ ਬਣਾ ਕੇ ਤਿਆਰ ਕਰਨਾ ਹੈ ਜੀ। ਸਭ ਦਾ ਤਰੀਕਾ ਅਲੱਗ-ਅਲੱਗ ਹੁੰਦਾ ਹੈ ਸਬਜ਼ੀ ਬਣਾਉਣ ਦਾ। ਮੈਂ ਤੁਹਾਨੂੰ ਪਹਿਲਾਂ ਵੀ ਹਰ ਵੀਡੀਓ ਵਿੱਚ ਦੱਸਦੀ ਹੁੰਨੀ ਆ ਕਿ ਮੈਂ ਤੁਹਾਡੇ ਨਾਲ ਉਹੀਓ ਤਰੀਕਾ ਸ਼ੇਅਰ ਕਰਦੀ ਹਾਂ ਜਿਸ ਹਿਸਾਬ ਨਾਲ ਮੈਂ ਬਣਾਉਂਦੀ ਹਾਂ ਘਰੇ ਸਬਜ਼ੀ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜੀ ਟਮਾਟਰ। ਪਾਉਣ ਤੋਂ ਬਾਅਦ ਆਪਾਂ ਨੇ ਮਸਾਲੇ ਨੂੰ ਚੰਗੀ ਤਰ੍ਹਾਂ ਝੱਸ ਲੈਣਾ ਹੈ ਜੀ। ਟਮਾਟਰ ਚੰਗੀ ਤਰ੍ਹਾਂ ਪਕਾ ਲੈਣੇ ਆ। ਇੱਕ ਚਮਚ ਦੇ ਗੇੜ ਆਪਾਂ ਪਾ ਦੇਵਾਂਗੇ ਆਮਚੂਰ ਪਾਊਡਰ। ਆਮਚੂਰ ਆਪਾਂ ਖੱਟੇ ਲਈ ਪਾਇਆ ਹੈ, ਮਿੱਠੇ ਲਈ ਆਪਾਂ ਪਹਿਲਾਂ ਸ਼ੱਕਰ ਦੀ ਵਰਤੋਂ ਕਰ ਲਈ ਆ। ਟਮਾਟਰਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ ਚੰਗਾ ਜਿਹਾ ਸੇਕ ਲੱਗ ਚੁੱਕਿਆ ਹੈ। ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਕੱਦੂ। ਕੱਦੂ ਨੂੰ ਮੈਂ ਕੱਟਣ ਤੋਂ ਪਹਿਲਾਂ ਧੋ ਲਿਆ ਸੀ, ਇਹ ਗਿੱਲਾ ਨਹੀਂ ਹੋਣਾ ਚਾਹੀਦਾ। ਹੁਣ ਇਹਨੂੰ ਆਪਾਂ ਕਰ ਲਵਾਂਗੇ ਜੀ ਮਿਕਸ। ਸਬਜ਼ੀ ਨੂੰ ਮੈਂ ਚੰਗੀ ਤਰ੍ਹਾਂ ਕਰ ਲਿਆ ਹੈ ਜੀ ਮਿਕਸ। ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਤਾਂ ਵੱਧ ਸੇਕ ਦੇ ਉੱਤੇ ਰੱਖ ਲਾਂਗੇ। ਉਸ ਤੋਂ ਬਾਅਦ ਫਿਰ ਆਪਾਂ ਮੀਡੀਅਮ ਸੇਕ ਦੇ ਉੱਤੇ ਇਹਨੂੰ ਪਕਾਵਾਂਗੇ। ਦੋ ਮਿੰਟ ਵੱਧ ਸੇਕ ਤੇ ਆਪਾਂ ਰੱਖਿਆ ਹੈ ਜੀ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੇ ਆਪ ਪਾਣੀ ਛੱਡਦੀ ਹੈ। ਆਪਾਂ ਇਹਨੂੰ ਬਿਲਕੁਲ ਵੀ ਪਾਣੀ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਤੇ ਹੁਣ ਆਪਾਂ ਨੇ ਜਿਹੜਾ ਸੇਕ ਆ ਉਹ ਮੀਡੀਅਮ ਕਰ ਲੈਣਾ ਹੈ ਜੀ। ਮੱਠੇ ਮੱਠੇ ਸੇਕ ਦੇ ਉੱਤੇ ਹੁਣ ਆਪਾਂ ਸਬਜ਼ੀ ਨੂੰ ਪੱਕਣ ਦੇਵਾਂਗੇ ਚੰਗੀ ਤਰ੍ਹਾਂ। ਵਿੱਚ ਨੂੰ ਤੁਸੀਂ ਕੜਛੀ ਚਲਾਉਂਦੇ ਰਹੋ ਤੇ ਦੇਖ ਲਿਓ, ਜਦੋਂ ਪੱਕਦੀ ਆ ਉਦੋਂ ਗੈਸ ਤੁਸੀਂ ਬੰਦ ਕਰ ਦਿਓ। ਤੇ ਆਪਾਂ ਵੀ ਤੁਹਾਨੂੰ ਬਣੇ ਤੋਂ ਬਾਅਦ ਮਿਲਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਮੱਠੇ ਮੱਠੇ ਸੇਕ ਦੇ ਉੱਤੇ ਸਬਜ਼ੀ ਆਪਣੀ ਪੱਕ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਹੁਣ ਇਹਦੇ ਉੱਤੇ ਪਾ ਦੇਵਾਂਗੇ ਆਪਾਂ ਗਰਮ ਮਸਾਲਾ। ਹੁਣ ਤੁਸੀਂ ਇਹਨੂੰ ਪਰਾਂਠੇ ਦੇ ਨਾਲ, ਪੂਰੀਆਂ ਦੇ ਨਾਲ, ਰੋਟੀ ਦੇ ਨਾਲ, ਜਿਹਦੇ ਨਾਲ ਤੁਹਾਡਾ ਦਿਲ ਕਰੇ ਤੁਸੀਂ ਇਹਨੂੰ ਖਾ ਸਕਦੇ ਹੋ ਜੀ। ਬਹੁਤ ਵਧੀਆ ਚਟਪਟੀ, ਚੁਰਚਰੀ, ਖੱਟੀ ਮਿੱਠੀ ਅਤੇ ਮਸਾਲੇਦਾਰ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਜਿਹੜੇ ਇਸ ਸਬਜ਼ੀ ਨੂੰ ਨਹੀਂ ਖਾਂਦੇ ਉਹ ਵੀ ਇਸ ਸਬਜ਼ੀ ਨੂੰ ਖਾਣ ਲੱਗ ਜਾਣਗੇ ਜੀ, ਬਹੁਤ ਖੁਸ਼ ਹੋ ਕੇ ਖਾਣਗੇ ਅਤੇ ਇੱਕ ਵਾਰੀ ਖਾਣ ਤੋਂ ਬਾਅਦ ਸਾਰੇ ਤੁਹਾਡੀ ਤਾਰੀਫ ਕਰਨਗੇ ਜੀ। ਜੇ ਨਹੀਂ ਯਕੀਨ, ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖ ਲਿਓ ਇਸ ਸਬਜ਼ੀ ਨੂੰ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।